ਸ਼ਹਿਜਾਦਾ ਪੀਰ, ਸ਼ਹਿਜਾਦਾ ਟਿੱਬੀਆਂ ਪਿੰਡ ਤੋਂ।
ਬਾਬਾ ਜੀ, ਇੱਕ ਮਿੰਟ ਜ਼ਰਾ ਟਾਈਮ ਦਿਓ। ਤੁਹਾਡੇ ਲਈ ਮੈਂ ਤੂੰਬੇ ਨਾਲ ਇੱਕ ਗਾਣਾ ਗਾਉਣਾ, ਸਾਰਿਆਂ ਨੇ ਬੜੇ ਪਿਆਰ ਨਾਲ ਸਰਵਣ ਕਰਨਾ। ਬਾਬਾ ਜੀ, ਤੂੰਬੇ ਦੀ ਤਾਰ ਹੈ। ਬਾਬਾ ਜੀ ਵੱਲੋਂ ਬੜਾ ਆਸ਼ੀਰਵਾਦ, ਇਹਨਾਂ ਕਰਕੇ ਸਾਨੂੰ ਮੌਕਾ ਮਿਲਿਆ।
ਨਾ, ਕੋਈ ਨਹੀਂ, ਕੋਈ ਨਾ।
ਬਾਬਾ ਜੀ ਸੁਣਿਓ, ਕਹਿੰਦੇ ਆ ਜਦੋਂ ਸੱਚਾ ਗੁਰੂ, ਸੱਚਾ ਮੁਰਸ਼ਿਦ ਮਿਲ ਜਾਵੇ ਨਾ, ਤਾਂ ਜਿਹੜੀ ਰੂਹ ਆ ਉਹਦੇ ਕੋਲੇ ਰਹਿ ਜਾਂਦੀ ਆ, ਬਾਕੀ ਦੁਨੀਆ 'ਚ ਤਾਂ ਸਰੀਰ ਹੀ ਘੁੰਮਦਾ। ਤਾਂ ਗਾਣਾ ਇੱਕ ਬਹੁਤ ਸੋਹਣਾ ਕਿ ਇੱਥੇ ਮੇਰੀ ਮੁੰਦਰੀ ਢਹਿ ਪਈ ਹੈ, ਉਹ ਘਰ ਸੱਜਣਾ ਦੇ ਰਹਿ ਗਈ ਹੈ। ਬਾਬਾ ਜੀ ਗੌਰ ਕਰਿਓ। ਕਿ ਉੱਚੀਆਂ ਲੰਮੀਆਂ ਲਾਲ ਖਜ਼ੂਰਾਂ ਤੇ ਪੱਤਰ ਜਿਨ੍ਹਾਂ ਦੇ ਸਾਵੇ, ਉਹ ਜਿਸ ਦਮ ਨਾਲ ਪ੍ਰੀਤ ਆ ਸਾਡੀ, ਉਹ ਮੈਨੂੰ ਉਹ ਦਮ ਨਜ਼ਰ ਨਾ ਆਵੇ। ਉਹ ਗਲੀਆਂ ਸੁੰਨ ਉਜਾੜ ਵਸਣ, ਉਹ ਮੈਨੂੰ ਵਿਹੜਾ ਖਾਵਣ ਆਵੇ। ਗੁਲਾਮ ਫਰੀਦਾ ਉੱਥੇ ਕੀ ਵਸਣਾ, ਉਹ ਜਿੱਥੇ ਯਾਰ ਨਜ਼ਰ ਨਾ ਆਵੇ।
ਸ਼ਹਿਜਾਦਾ ਮਾਜਰੀ ਤੋਂ ਤਸਵੀਰਾਂ ਦਿਖਾ ਰਹੇ ਹਾਂ। ਸ਼ਹਿਜਾਦਾ ਪੀਰ ਦਾ ਸਥਾਨ ਹੈ ਇੱਥੇ। ਨੌ ਗਜਾ ਪੀਰ ਦੀ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ। ਦੂਰ ਦੁਰਾਡੇ ਤੋਂ ਸੰਗਤਾਂ ਬਾਬਾ ਜੀ ਦੇ ਦਰਬਾਰ ਹਾਜ਼ਰੀਆਂ ਲਵਾ ਰਹੀਆਂ ਨੇ। ਖਾਨ ਸਾਹਿਬ, ਕੈਸੇ ਹੋ? ਸ਼ਹਿਜਾਦਾ ਪੀਰ ਦੇ ਸਥਾਨ ਤੇ ਸੰਗਤਾਂ ਲਵਾ ਰਹੀਆਂ ਨੇ ਹਾਜ਼ਰੀਆਂ, ਮੰਨਤਾਂ ਮੰਗ ਰਹੀਆਂ ਨੇ। ਜਿਨ੍ਹਾਂ ਦੀਆਂ ਮੰਨਤਾਂ ਮਨਜ਼ੂਰ ਹੋਈਆਂ ਨੇ, ਉਹ ਆਪਣੀਆਂ ਸੁੱਖਾਂ ਪੂਰੀਆਂ ਕਰ ਰਹੇ ਨੇ।
ਚੱਲਦੇ ਰਹੋ, ਚੱਲਦੇ ਰਹੋ ਜੀ। ਮੱਥਾ ਟੇਕ ਕੇ ਚੱਲਦੇ ਰਹੋ ਜੀ, ਆਪਣੇ ਨਾਲ ਖੜੋ, ਚੱਲਦੇ ਰਹੋ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਚੱਲਦੇ ਰਹੋ ਜੀ, ਮੱਥਾ ਟੇਕ ਕੇ ਚੱਲਦੇ ਰਹੋ ਜੀ। ਚੱਲਦੇ ਰਹੋ ਜੀ, ਮੱਥਾ ਟੇਕ ਕੇ ਚੱਲਦੇ ਰਹੋ ਜੀ। ਚੱਲਦੇ ਰਹੋ, ਚੱਲਦੇ ਰਹੋ ਜੀ। ਮੱਥਾ ਟੇਕ ਕੇ ਚੱਲਦੇ ਰਹੋ ਜੀ।
ਚੱਲਦੇ ਰਹੋ ਵੀਰ।
ਸੋ ਜੀ, ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਪਲੀਜ਼ ਜਾਣਾ ਨਹੀਂ ਕਿਸੇ ਨੇ, ਕਿਉਂਕਿ ਹੁਣ ਉਸ ਸਰਕਾਰ ਨੇ ਲੱਗਣਾ ਹੈ ਜਿਹੜਾ ਬਾਹਲੀ ਦੂਰੋਂ ਚੱਲ ਕੇ ਆਏ ਨੇ ਮਈਆ ਭਗਵਾਨ ਦਰਬਾਰ ਤੋਂ, ਫਿਲੌਰ ਤੋਂ, ਉਸ ਦਰਬਾਰ ਤੋਂ ਜਿਹਨੂੰ ਮੋਹਰ ਲੱਗੀ ਹੈ ਸਰਕਾਰ ਦੀ। ਪਰ ਉਸ ਦਰਬਾਰ ਪਲੀਜ਼ ਜਾਣਾ ਨਹੀਂ ਕਿਸੇ ਨੇ। ਹਾਂਜੀ, ਇੱਕ ਗੱਡੀ ਖੜੀ ਹੈ, ਸੌਰੀ, ਨੀਚੇ HP 9610।
ਇਹ ਬਹੁਤ ਦੂਰ ਦੂਰ ਦੇ ਪੀਰ ਫਕੀਰ ਆਵੇ।
ਸੁਣਨ ਵਾਲੀ ਗੱਲ ਹੈ, ਧਿਆਨ ਦਿਓ ਉਸ ਫਕੀਰ ਦੀ, ਕਿਉਂਕਿ ਬੰਦਗੀ ਜਿਹੜੀ ਆ ਬਹੁਤ ਔਖੀ ਆ ਕਰਨੀ, ਤਪ ਕਰਨਾ ਬਹੁਤ ਔਖਾ ਹੈ। ਸਵਾਮੀ ਦੀ ਗੱਲ।
ਤਪੱਸਿਆ ਕਰਨੀ ਹੈ ਜਿਹੜੀ ਬਹੁਤ ਔਖੀ ਹੈ, ਸੰਤ ਬਣਨਾ ਕਿਤੇ ਸੌਖੀ ਗੱਲ ਨਹੀਂ ਹੈ। ਬਹੁਤ
ਦੂਰੋਂ ਦੂਰੋਂ ਸੰਗਤਾਂ ਦਾ ਰਸ਼।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ।
ਇੱਧਰ ਲੰਗਰਾਂ ਦੇ ਪ੍ਰਬੰਧ ਨੇ। ਸ਼ਹਿਜ਼ਾਦਾ ਪੀਰ ਦਾ ਸਥਾਨ ਹੈ। ਵੀਰਵਾਰ ਹੈ ਤੇ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੇ ਨੇ, ਸ਼ਰਧਾਲੂ।
ਉਹਨਾਂ ਦੇ ਪਿਆਰ ਕਰਕੇ, ਉਹਨਾਂ ਦੇ ਸਤਿਕਾਰ ਕਰਕੇ, ਉਹਨਾਂ ਦੇ